ਇੱਕ ਹੀ ਏ ਔਰ ਜੋੜੀ ਇੱਕ ਦਾ ਹੀ ਵਿਆਹ ਹੈ। ਔਰ ਸੱਜਣਾ ਧੁਨਾਂ ਬਹੁਤ ਨੇ, ਖਿਆਲ ਬਹੁਤ ਨੇ, ਔਰ ਮਿਲਾਪ ਜਿਹੜਾ ਜੀਵ ਈਸ਼ ਦਾ ਹੀ ਹੋਣਾ ਆ, ਔਰ ਜੀਵ ਈਸ਼ਵਰ ਦਾ ਹੀ ਮਿਲਾਪ ਹੋਣਾ ਆ। ਔਰ ਐਸਾ ਵਿਵਾਹ ਸੋਭਾ ਵਾਲਾ ਹੋਇਆ, ਪਰਮਾਤਮਾ ਨਾਲ ਮਿਲਾਪ ਹੋਇਆ ਔਰ ਚੇਤਨ ਬ੍ਰਹਮ ਦੇ ਵਿੱਚ ਏਕਤਾ ਹੋ ਗਈ। ਜਿਨ ਕੀਆ ਤਿਨ ਦੇਖਿਆ ਜਗ ਧੰਦੜੇ ਲਾਇਆ। ਮਹਾਰਾਜ ਕਹਿੰਦੇ ਜਿੰਨੇ ਕੀਤਾ ਬੰਤਰ ਬਣਾਈ, ਉਹਨੇ ਦੇਖਿਆ ਜਗਤ ਨੂੰ, ਸੰਸਾਰ ਨੂੰ ਧੰਦੇ ਦੇ ਵਿੱਚ ਲਾ ਦਿੱਤਾ ਹੈ, ਜਿਹੜਾ ਇਹਦੀ ਪਾਲਣਾ ਪੋਸ਼ਣਾ ਕਰਦਾ ਹੈ। ਹਉ ਬਲਿਹਾਰੀ ਸਜਣਾ ਮੀਤਾ ਅਵਰੀਤਾ। ਮਹਾਰਾਜ ਕਹਿੰਦੇ ਹੇ ਮੇਰੇ ਸੱਜਣ ਅਕਾਲ ਪੁਰਖ ਵਾਹਿਗੁਰੂ, ਮੈਂ ਕੁਰਬਾਨ ਜਾਵਾਂ ਤੇਰੇ ਤੋਂ, ਹੇ ਮੇਰੇ ਮਿੱਤਰ ਮੈਂ ਤੇਰੇ ਤੋਂ ਕੁਰਬਾਨ ਜਾਵਾਂ। ਔਰ ਮੀਤਾ ਅਵਰੀਤਾ, ਇੱਕ ਹੁੰਦੀ ਰੀਤ ਰੀਤੀ ਮਰਜ਼ਾਦਾ, ਇੱਕ ਹੁੰਦੀ ਅਵਰੀਤ। ਔਰ ਰੀਤੀ ਤੋਂ ਪਰੇ ਜਾ ਕੇ ਮਹਾਰਾਜ ਸੰਸਾਰ ਦੀਆਂ ਜਿੰਨੀਆਂ ਮਿੱਤਰਤਾਈਆਂ ਨੇ ਉਹ ਰੀਤਾਂ ਰਿਵਾਜਾਂ ਤੋਂ ਪਰੇ ਅਵਰੀਤਾਂ। ਮਹਾਰਾਜ ਤੂੰ ਰੀਤ ਚਾਲ ਭਗਤਾਂ ਵਾਲੀ ਏ ਤੇਰੀ, ਤੇਰੀ ਜਿਹੜੀ ਸੰਸਾਰ ਦੀਆਂ ਰੀਤਾਂ ਨੇ, ਰਸਮਾਂ ਨੇ, ਮਹਾਰਾਜ ਤੇਰੇ ਤੂੰ ਇਹਨਾਂ ਰਸਮਾਂ ਤੋਂ ਰਹਿਤ ਅਵਰੀਤਾ, ਇਹਨਾਂ ਰੀਤਾਂ ਤੋਂ ਪਰੇ, ਤੂੰ ਇਹਨਾਂ ਰੀਤਾਂ ਦੇ ਨਾਲ ਨਹੀਂ, ਤੂੰ ਆਪਣੀ ਰੀਤ, ਤੇਰੀ ਆਪਣੀ ਮਰਜ਼ਾਦਾ ਹੈ, ਤੂੰ ਉਵੇਂ ਮਿਲਦਾ ਹੈ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਮਹਾਰਾਜ ਸੰਸਾਰ ਵਾਲੀ ਨਹੀਂ, ਨਿਰੰਕਾਰ ਵਾਲੀ, ਭਗਤਾਂ ਵਾਲਾ ਮਾਰਗ ਏ, ਤੇਰੇ ਵੱਲ ਨੂੰ ਤੁਰਨ ਵਾਲਾ ਮਾਰਗ ਏ, ਉਹਦੇ ਤੇ ਚੱਲਦੇ ਨੇ। ਮਹਾਰਾਜ ਐਸੀਆਂ ਰੀਤਾਂ ਤੋਂ ਅਵਰੀਤਾਂ ਖਾਲੀ ਰਹਿ ਜਾਂਦੇ। ਦੁਨੀਆ ਦੀਆਂ ਰੀਤਾਂ ਤਾਂ ਮਨੁੱਖ ਨੂੰ ਬੜੀਆਂ ਯਾਦ ਨੇ, ਪਰਮਾਤਮਾ ਵਾਲੀ ਰੀਤੀ ਨਹੀਂ, ਰਿਵਾਜ ਨਹੀਂ, ਉਹਦੇ ਨਾਲ ਜੁੜਨਾ ਕਿਵੇਂ, ਤੁਰਨਾ ਕਿਵੇਂ, ਇਧਰੋਂ ਛੱਡਣਾ ਤੇ ਉਧਰ ਜੁੜਨਾ ਹੈ। ਬਸ ਇਧਰਲੇ ਰਸਾਂ ਨੂੰ ਬਕ ਬਕੇ ਜਾਣਾ, ਉਧਰਲਾ ਰਸ ਮੰਨਣਾ ਹੈ। ਉਹ ਮਾਨਿਆ ਤਾਂ ਜਾਣਾ ਜਦੋਂ ਇਹ ਛੱਡੇ, ਉਸ ਮਾਰਗ ਤੇ ਤਾਂ ਚੱਲਿਆ ਜਾਣਾ ਜਦੋਂ ਇਧਰਲਾ ਘਟਾਇਆ, ਇਧਰਲੀਆਂ ਰੀਤਾਂ ਰਿਵਾਜਾਂ ਚੋਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਕੱਢਿਆ ਤੇ ਉਸ ਰੀਤ ਮਰਜ਼ਾਦਾ ਦੇ ਉੱਤੇ ਅਵਰੀਤ ਤੇ ਚੱਲੇਗਾ, ਫਿਰ ਮੰਜ਼ਲ ਤੇ ਪਹੁੰਚੇਗਾ। ਮਹਾਰਾਜ ਕਹਿੰਦੇ ਇਹੋ ਤਨ ਜਿਨ ਸਿਉ ਗਾਢਿਆ ਮਨ ਲੀਆੜਾ ਦੀਤਾ। ਇਹ ਮਨ, ਇਹ ਤਨ ਜਿਹੜਾ ਹੈ, ਜਿਨ ਸਿਉ ਜਿਹਦੇ ਨਾਲ ਗਾਡਿਆ, ਮਿਲਾ ਦਿੱਤਾ, ਇੱਕ ਰੂਪ ਕਰ ਲਿਆ। ਔਰ ਚੀਜ਼ ਗੱਡ ਦਈਏ ਤੇ ਇੱਕੇ ਜਗ੍ਹਾ ਤੇ ਰਹਿ ਜਾਂਦੀ ਨਾ, ਤੇ ਉਹ ਗਾਡਿਆ ਉਹਦੇ ਚਰਨਾਂ ਵਿੱਚ ਟਿਕਾ ਦਿੱਤਾ ਹੈ, ਹੁਣ ਹਿੱਲਦਾ ਨਹੀਂ, ਇੱਧਰ ਉੱਧਰ ਟਿਕ ਗਿਆ ਹੈ। ਮਨ ਲੀਆੜਾ ਦੀਤਾ, ਮਨ ਨੇ ਲੀਆੜਾ ਲੈਣਾ ਕੀਤਾ ਕਿ ਗੁਰੂ ਤੋਂ ਉਪਦੇਸ਼ ਟਿਕ ਕੇ ਮਨ ਨੇ ਉਪਦੇਸ਼ ਲਿਆ ਹੈ।
ਤੇ ਜੀਵ ਨੇ ਆਪਣਾ ਮਨ ਪ੍ਰਭੂ ਨੂੰ ਦਿੱਤਾ, ਮਨ ਦੇ ਕੇ ਉਪਦੇਸ਼ ਲਿਆ ਹੈ, ਮਨ ਦੇ ਰਾਮ ਲਿਆ ਹੈ ਮੋਲ, ਔਰ ਮਨ ਦੇ ਕੇ ਪਰਮਾਤਮਾ ਲੈ ਲਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਨੇ ਕਿ ਇਸ ਸੰਸਾਰ ਅੰਦਰ ਗੁਰੂ ਕਾ ਸਿੱਖ ਜਿਹੜਾ ਨਾ ਮਨ ਵੇਚੈ ਸਤਿਗੁਰ ਕੇ ਪਾਸ ਤੇ ਸੇਵਾ ਕੇ ਕਾਰਜ ਰਾਸ। ਮਨ ਗੁਰੂ ਨੂੰ ਦੇ ਦਿੱਤਾ ਹੈ। ਮਨ ਹੀ ਵਿਚਲਿਤ ਕਰਦਾ ਹੈ, ਮਨ ਹੀ ਜਿਹੜਾ ਇਹ ਕਹਿੰਦਾ ਹੈ ਕਿ ਮੈਂ ਇਸ ਪਾਸੇ ਨਹੀਂ ਤੁਰਨਾ, ਇੱਧਰ ਜਾਣਾ। ਮਨ ਹੀ ਪਵਾੜਿਆਂ ਦੀ ਜੜ੍ਹ ਆ। ਇਹ ਕਹਿੰਦਾ ਬਈ ਇਹ ਮੇਰਾ ਮਿੱਤਰ ਏ, ਇਹ ਮੇਰਾ ਦੁਸ਼ਮਣ ਏ, ਇਹਨੇ ਮੇਰੇ ਨਾਲ ਚੰਗਾ ਨਹੀਂ ਕੀਤਾ, ਇਹਨੇ ਬੁਰਾ ਕੀਤਾ। ਮਹਾਰਾਜ ਸਾਹਿਬ ਕਹਿੰਦੇ ਹੋਰ ਛੱਡੋ, ਇਹ ਸਤਸੰਗ 'ਚ ਬੈਠਾ ਵੀ ਚਿਤਵੀ ਜਾਂਦਾ ਹੈ। ਇਹ ਮਨ ਇੰਨਾ, ਇਹ ਮਨ ਜਿਹੜਾ ਤੇਰੇ ਵੱਸ ਵਿੱਚ ਨਹੀਂ ਹੈ, ਤੂੰ ਤਨ ਕਰਕੇ ਬੈਠਾ ਹੈ, ਮਨ ਗੁਰੂ ਦੇ ਸਪੁਰਦ ਕਰ ਦੇ, ਕਿਉਂਕਿ ਮਨ ਨੂੰ ਨਹੀਂ ਤੂੰ ਟਿਕਾ ਸਕਦਾ, ਤਨ ਨੂੰ ਟਿਕਾ ਸਕਦਾ। ਇਹ ਗੁਰੂ ਦੇ ਸਪੁਰਦ ਕਰਕੇ ਉਹਦੇ ਹਜ਼ੂਰ ਅਰਜ਼ੋਈ ਕਰ, ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਤੇਰੀ ਕਿਰਪਾ ਤੋਂ ਬਿਨਾਂ ਨਹੀਂ। ਮਨ ਉਹਨੂੰ ਦਿੱਤਾ ਹੈ ਤੇ ਉਪਦੇਸ਼ ਉਹਦਾ ਔਰ ਜਿਹੜਾ ਲੀਆੜਾ ਲੈਣਾ ਕੀਤਾ, ਪ੍ਰਾਪਤ ਕਰ ਲਿਆ ਪਰਮਾਤਮਾ ਤੋਂ। ਲਿਆ ਤਾਂ ਦੀਆ ਮਾਨ ਜਿਨ ਸਿਓ ਸੇ ਸੱਜਣ ਕਿਉ ਵਿਸਰੈ। ਜਿਨ੍ਹਾਂ ਤੋਂ ਉਪਦੇਸ਼ ਲਿਆ, ਪ੍ਰਾਪਤ ਕੀਤਾ ਮਾਲਕ ਨਾਲ ਜੁੜਨ ਦਾ, ਔਰ ਫਿਰ ਮਾਨ ਦੀਆ, ਜਿਹੜਾ ਮਾਨ ਸੀ ਨਾ ਵੀ ਮੈਂ ਬੜਾ ਵੱਡਾ ਉੱਚਾ ਹਾਂ, ਕਹਿੰਦੇ ਉਹ ਉਹਨਾਂ ਨੂੰ ਦੇ ਦਿੱਤਾ, ਆਪਣੇ ਕੋਲੋਂ ਆਪਣਾ ਮਾਨ ਗਵਾ ਦਿੱਤਾ ਤੇ ਔਰ ਉਹਨਾਂ ਤੋਂ ਉਪਦੇਸ਼ ਗ੍ਰਹਿਣ ਕਰਕੇ ਜਪ ਕੇ ਅਪਣੱਤ ਨੂੰ ਮਿਟਾ ਦਿੱਤਾ। ਜਿਨ ਸਿਉ ਜਿਨ੍ਹਾਂ ਦੇ ਨਾਲ ਜੁੜ ਕੇ, ਸੇ ਉਹ ਸੱਜਣ ਸਤ ਸੰਗੀ ਰੱਬ ਨਾਲ ਪਿਆਰ ਵਾਲੀਆਂ ਰੰਗ ਰਤੜੀਆਂ ਰੂਹਾਂ ਕਿਉਂ ਵਿਸਰੈ। ਉਹ ਕਿਵੇਂ ਭੁੱਲਣ ਜਿਨ੍ਹਾਂ ਦੇ ਦੁਆਰਾ, ਜਿਨ੍ਹਾਂ ਦਾ ਸੰਗ ਮੰਨਦਿਆਂ ਪਰਮਾਤਮਾ ਨਾਲ ਸੰਬੰਧ ਜੁੜਿਆ ਹੈ। ਇਹ ਅਭਿਮਾਨ ਮਾਨ ਆਦਿ ਵਸਤੂਆਂ ਤੋਂ ਅੱਗੇ ਲੰਘੇ ਹੈ। ਮਹਾਰਾਜ ਕਹਿੰਦੇ ਉਹ ਕਿਉਂ ਵਿਸਰੇ, ਕਿਉਂ ਭੁੱਲ ਜਾਵਣ। ਜਿਨ ਦਿਸ ਆਇਆ ਹੋਏ ਰਲੀਆ ਜੀ ਸੇਤੀ ਗਹਿਰਾ ਹੈ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਦਿਸ ਆਇਆ, ਜਿਨ੍ਹਾਂ ਨੂੰ ਨਦਰੀ ਆ ਗਿਆ, ਉਹ ਰਲੀਆਂ ਮਾਣਦੇ ਨੇ ਪਰਮਾਤਮਾ ਨਾਲ, ਔਰ ਖੁਸ਼ੀਆਂ ਮਾਣਦੇ ਨੇ, ਆਨੰਦਿਤ ਹੁੰਦੇ ਨੇ, ਖੇੜੇ ਵਿੱਚ ਹੁੰਦੇ ਨੇ, ਔਰ ਪਰਮਾਤਮਾ ਸੇਤੀ ਨਾਲ ਮਿਲ ਕੇ ਤੇ ਪਰਮਾਤਮਾ ਦੇ ਉਪਦੇਸ਼ ਨੂੰ ਗਹਿ ਰਹਿ ਗਹਿ ਮੈਨਾ ਹੁੰਦਾ ਪਕੜਨਾ, ਮਨ ਕਰਕੇ ਅੰਦਰੋਂ ਪਕੜ ਕੇ ਰੱਖਦੇ ਨੇ ਤੇ ਪਰਮਾਤਮਾ ਦੇ ਸ਼ਬਦ ਉਪਦੇਸ਼ ਨਾਲ ਉਹਨਾਂ ਪਕੜ ਬਣਾਈ ਏ, ਸੰਸਾਰ ਦੀ ਪਕੜ ਤਿਆਗ ਦਿੱਤੀ ਏ। ਬਹੁਤ ਆਦ ਅੰਦਰ ਸੰਸਾਰ ਦੀ ਪਕੜ ਤਾਂ ਹੈ, ਨਿਰੰਕਾਰ ਦੀ ਨਹੀਂ, ਸ਼ਬਦ ਦੀ ਨਹੀਂ, ਉਪਦੇਸ਼ ਦੀ ਨਹੀਂ। ਸਾਨੂੰ ਬੜੀਆਂ ਬੜੀਆਂ ਗੱਲਾਂ ਚੇਤੇ ਨੇ ਜੀ, ਬਹੁਤ ਜ਼ਿਆਦਾ ਨੇ। ਬਚਪਨ ਤੋਂ ਲੈ ਕੇ ਅੱਜ ਤੱਕ ਸਾਨੂੰ ਇਹ ਵੀ ਚੇਤੇ ਆ ਕਿ ਬਚਪਨ ਵਿੱਚ ਕਿਹੜੀਆਂ ਖੇਡਾਂ ਖੇਡੀਆਂ। ਕਈ ਵਾਰ ਤਾਂ ਇਹ ਵੀ ਬੰਦੇ ਨੂੰ ਚੇਤਾ ਹੁੰਦਾ ਹੈ ਕਿ ਮੈਂ ਛੋਟਾ ਜਿਹਾ ਸੀ ਜੀ, ਮੇਰੇ ਤੋਂ ਇੱਕ ਜਵਾਕ ਖਿਡੌਣਾ ਖੋਹ ਕੇ ਲੈ ਗਿਆ, ਜਾਂ ਮੇਰਾ ਮਾਂ-ਬਾਪ ਬੜਾ ਗਰੀਬੀ ਦੇ ਦੌਰ ਵਿੱਚ ਗੁਜ਼ਰ ਰਿਹਾ ਸੀ ਤੇ ਗੁਆਂਢੀ ਦੇ ਮੁੰਡੇ ਕੋਲ ਖਿਡੌਣਾ ਬੜਾ ਸੁੰਦਰ ਸੀ ਤੇ ਮੈਂ ਉਹ ਲੈ ਲਿਆ, ਉਹ ਆਪਣਾ ਖਿਡੌਣਾ ਲੈ ਗਿਆ। ਮੈਂ ਬੜਾ ਰੋਇਆ ਸਾਂ, ਬੜਾ ਰੋਇਆ ਸਾਂ। ਕਿਉਂ? ਉਹ ਖਿਡੌਣਾ ਮੈਨੂੰ ਮਿਲਦਾ ਨਹੀਂ ਸੀ, ਮਾਂ-ਬਾਪ ਲਿਆ ਕੇ ਦੇ ਨਹੀਂ ਸੀ ਸਕਦੇ, ਇਸ ਕਰਕੇ ਮੇਰੇ ਕੋਲ ਪਹੁੰਚ ਨਹੀਂ ਸੀ, ਮੈਂ ਬਹੁਤ ਰੋਇਆ। ਉਹ ਤਾਂ ਚੇਤਾ ਹੈ ਸਭ ਕੁਝ, ਪਰਮਾਤਮਾ ਦਾ ਚੇਤਾ ਭੁੱਲ ਗਿਆ ਹੈ, ਉਹਦਾ ਚੇਤਾ ਭੁੱਲ ਗਿਆ। ਮਹਾਰਾਜ ਸਾਹਿਬ ਕਹਿੰਦੇ ਆ, ਮੇਰੀ ਪਕੜ ਉਹਦੇ ਤੇ ਨਹੀਂ, ਸੰਸਾਰ ਤੇ ਨਹੀਂ। ਗੁਰਮੁਖ ਦੀ ਪਕੜ ਨਿਰੰਕਾਰ ਦੇ ਉਪਦੇਸ਼ ਤੇ ਬਚਨਾਂ ਨੂੰ ਪਕੜਦਾ, ਉਹਨੂੰ ਗ੍ਰਹਿਣ ਕਰਦਾ ਹੈ, ਹਿਰਦੇ 'ਚ ਵਸਾਉਂਦਾ ਹੈ। ਮੈਨੂੰ ਉਹ ਨਾ ਭੁੱਲ ਜਾਏ। ਸਗਲ ਗੁਣ ਅਵਗੁਣ ਨਾ ਕੋਈ। ਇਹ ਮੇਰੇ ਵਾਹਿਗੁਰੂ ਜੀ, ਤੁਹਾਡੇ ਵਿੱਚ ਸਾਰੇ ਗੁਣ ਨੇ, ਕੋਈ ਅਵਗੁਣ ਨਹੀਂ, ਕੋਈ ਦੂਸ਼ਣ ਨਹੀਂ, ਸਭ ਗੁਣ ਤੁਹਾਡੇ ਵਿੱਚ ਨੇ ਮਹਾਰਾਜ। ਔਰ ਹੋਏ ਨੀਤਾ ਨੀਤਾ, ਹੇ ਮਹਾਰਾਜ ਹਮੇਸ਼ਾ ਨਿਯੰਤਾ। ਗੁਰਮੁਖ ਜਨ ਇਹਨਾਂ ਤੋਂ ਅਵਗੁਣਾਂ ਤੋਂ ਰਹਿਤ ਹੁੰਦੇ, ਤੇਰੇ ਵਾਲੇ ਗੁਣ ਧਾਰਨ ਕਰਕੇ ਤੈਨੂੰ ਮਿਲਦੇ, ਤੇਰੇ ਨਾਲ ਜੁੜਦੇ ਨੇ। ਹਉ ਬਲਿਹਾਰੀ ਸੱਜਣਾ ਮੀਤਾ ਅਵਰੀਤਾ। ਹੇ ਮੇਰੇ ਸੱਜਣ, ਮੈਂ ਤੇਰੇ ਤੋਂ ਕੁਰਬਾਨ ਹਾਂ, ਬਲਿਹਾਰ ਹਾਂ। ਜਿਨ੍ਹਾਂ ਨੇ ਅਵਰੀਤਾ, ਜਿਹੜੇ ਮਿੱਤਰਾਂ ਨੇ ਅਵਰੀਤਾ, ਮੀਤਾ ਅਵਰੀਤਾ, ਮਿੱਤਰਾਂ ਨੇ ਅਵਰੀਤ ਅਪਣਾਈ, ਉਹ ਕਿਹੜੀ? ਸੰਸਾਰ ਵਾਲੀ ਰੀਤੀ ਤਿਆਗੀ, ਨਿਰੰਕਾਰ ਵਾਲੀ ਅਪਣਾਈ। ਨਿਰੰਕਾਰ ਸੰਸਾਰ ਵਾਲੇ ਭਾਵ ਤਿਆਗੇ, ਸੰਸਾਰ ਵਾਲੇ ਮਾਰਗ ਨੂੰ, ਅਹ, ਨਿਰੰਕਾਰ ਵਾਲੇ ਮਾਰਗ ਨੂੰ ਅਪਣਾਇਆ, ਸੰਸਾਰ ਵਾਲੇ ਦਾ ਤਿਆਗ ਕੀਤਾ। ਗੁਣਾ ਕਾ ਹੋਵੇ ਵਾਸਲਾ ਕਢ ਵਾਸਲਾ ਇਜੈ। ਮਹਾਰਾਜ ਕਹਿੰਦੇ ਗੁਣਾਂ ਦਾ ਵਾਸਲਾ ਮੈਣਾ ਹੁੰਦਾ ਜੀ ਡੱਬਾ, ਤੇ ਡੱਬਾ ਗੁਣਾਂ ਦਾ ਭਰਿਆ ਹੋਵੇ ਤੇ ਉਹਦੇ ਵਿੱਚ ਬੜੀਆਂ ਸੁਗੰਧੀਆਂ ਰੱਖੀਆਂ ਹੋਣਾ। ਕਈ ਵਾਰ ਅਤਰ ਆਦਿ ਵੇਚਣ ਵਾਲੇ ਆਉਂਦੇ ਨਾ, ਉਹ ਡੱਬੇ ਦੇ ਵਿੱਚ ਬੰਦ ਹੁੰਦੇ ਤੇ ਜਦੋਂ ਉਹਦਾ ਢੱਕਣ ਜਿਹਾ ਖੋਲ੍ਹਦੇ ਆ, ਬੜੀ ਸੁਗੰਧੀ ਆਉਂਦੀ, ਕਿਉਂਕਿ ਕਈ ਤਰ੍ਹਾਂ ਦਾ ਅਤਰ ਕਈ ਤਰ੍ਹਾਂ ਦਾ ਉਹਦੇ ਵਿੱਚ ਪਿਆ। ਇਸ ਕਰਕੇ ਮਹਾਰਾਜ ਕਹਿੰਦੇ ਜਿਹਦੇ ਕੋਲ ਗੁਣਾਂ ਦਾ ਵਾਸਲਾ, ਗੁਣਾਂ ਦਾ ਡੱਬਾ ਹਿਰਦਾ ਭਰਿਆ ਹੈ, ਉਹਨੂੰ ਖੋਲ ਤੇ ਕੱਢ ਕੇ ਖੋਲ ਕੇ ਉਹਦੀ ਵਾਸ ਸੁਗੰਧੀ ਲੈ।
ਇਹ ਖੋਲ੍ਹਣਾ ਕਿਵੇਂ ਜੀ? ਇੱਕ ਗੁਣੀ ਜਨ ਦਾ ਹਿਰਦਾ, ਗਿਆਨੀ ਜਨ ਦਾ ਹਿਰਦਾ, ਗੁਰਮੁਖ ਜਨ ਦਾ ਹਿਰਦਾ, ਸੰਤ ਜਨ ਦਾ ਹਿਰਦਾ ਰੱਬ ਦੀਆਂ ਵਿਚਾਰਾਂ, ਰੱਬ ਦੇ ਗੁਣਾਂ ਨਾਲ ਭਰਿਆ, ਤੇ ਖੋਲ੍ਹਣਾ ਕੀ? ਉਹਦੇ ਨਾਲ ਆਦਾਨ ਪ੍ਰਦਾਨ ਕਰਨਾ, ਪ੍ਰੇਮ ਪੂਰਵਕ, ਪ੍ਰੇਮ ਦੇ ਨਾਲ ਉਹਨੂੰ ਖੋਲ੍ਹਣਾ, ਤੇ ਫਿਰ ਗੁਣਾਂ ਦੀ ਵਾਸ, ਉਹਨਾਂ ਬਚਨਾਂ ਦੀ ਸੁਗੰਧਤਾ ਅੰਦਰੋਂ ਆਉਂਦੀ ਏ। ਜਿਵੇਂ ਜਿਵੇਂ ਬਚਨ ਸੁਣਦਾ ਹੈ, ਉਹਨੂੰ ਵਾਸ ਲੈ, ਸੁਗੰਧੀ ਲੈ, ਆਪਣੇ ਅੰਦਰੋਂ ਵੀ ਆਵੇਗੀ। ਉਹ ਤੇਰੇ ਅੰਦਰ ਨਾਮ ਏ। ਜਿੱਥੇ ਬਾਹਰੋਂ ਸੁਗੰਧੀ ਮਾਨੀ, ਉਹਨੂੰ ਅੰਦਰੋਂ ਵੀ ਆਪਣੇ ਢੱਕਣ ਚੱਕ, ਜਿਹੜਾ ਢੱਕਿਆ ਹੋਇਆ ਹੈ ਨਾ, ਬੰਦ ਆ, ਉਹਨੂੰ ਖੋਲ। ਤੇ ਜਦੋਂ ਉਹਨੂੰ ਖੋਲੇਗਾ, ਤੇਰੇ ਅੰਦਰੋਂ ਜਿਹੜੀ ਬਾਹਰੋਂ ਸੁਗੰਧਤਾ, ਠੰਡ, ਸ਼ਾਂਤੀ ਭਾਲਦਾ ਫਿਰਦਾ, ਉਹ ਵੀ ਤੇਰੇ ਅੰਦਰੋਂ ਮਿਲ ਜਾਵੇਗੀ। ਉਹਨੂੰ ਖੋਲ ਲੈ। ਐਸੇ ਮਿੱਤਰ, ਐਸੇ ਪਿਆਰੇ ਜਿਹੜੇ ਵਾਸ ਲੈਂਦੇ ਨੇ, ਸੁਗੰਧਤਾ ਲੈਂਦੇ ਨੇ। ਔਰ ਜੇ ਗੁਣ ਹੋਵਣ ਸਾਜਨਾ ਮਿਲ ਸਾਂਝ ਕਰੀਜੈ। ਮਹਾਰਾਜ ਕਹਿੰਦੇ ਜਦੋਂ ਤੂੰ ਵੇਖਿਆ ਨਾ ਵੀ ਡੱਬੇ ਚੋਂ ਸੁਗੰਧੀ ਆਉਂਦੀ, ਇਹਦੇ ਅੰਦਰ ਅਤਰ ਫੁਲੇਲ ਹੈ, ਇਹਦੇ ਅੰਦਰ ਸੁਗੰਧੀ ਤਰ੍ਹਾਂ ਤਰ੍ਹਾਂ ਦੀ ਭਰੀ ਆ, ਫਿਰ ਉਹਦੀ ਸਾਂਝ ਕਰ। ਜੇ ਤੇਰੇ ਕੋਲ ਇੱਕ ਸੁਗੰਧੀ, ਦੂਜੇ ਨੂੰ ਦੇ, ਦੂਜੇ ਤੋਂ ਦੂਜੀ ਸੁਗੰਧੀ ਆਪਣੇ ਡੱਬੇ ਵਿੱਚ ਭਰ, ਤੇ ਉਹ ਤੇਰੇ ਕੋਲ ਵੱਧ ਜਾਊ। ਤੇਰੇ ਕੋਲ ਇੱਕ ਗੁਣ ਹੈ, ਗੁਣੀ ਜਨ ਨਾਲ ਸਾਂਝ ਕਰ, ਸ਼ਰਧਾ ਵਾਲੇ ਨਾਲ ਸਾਂਝ ਕਰ, ਤੈਨੂੰ ਉਹਦੇ ਤੋਂ ਗੁਣ ਮਿਲੂ, ਤੇਰੇ ਵਾਲਾ ਉਹਦੇ ਕੋਲ ਮਿਲੇਗਾ। ਔਰ ਸਾਂਝ ਹੋ ਜੋ, ਤੇਰਾ ਗੁਣ ਉਹਦੇ ਕੋ, ਉਹਦਾ ਗੁਣ ਤੇਰੇ ਕੋ, ਦੋਨਾਂ ਕੋਲ ਇੱਕ ਇੱਕ ਹੋਰ ਵੱਧ ਜਾਵੇਗਾ। ਇਹ ਸਾਂਝ ਕਰ ਗੁਣੇ ਦੀ, ਅਵਗੁਣਾ ਦੀ ਨਹੀਂ। ਸਾਂਝ ਕੀਜੈ ਗੁਨਹ ਕੇਰੀ। ਮਹਾਰਾਜ ਕਹਿੰਦੇ ਸਾਂਝ ਗੁਣਾਂ ਦੀ ਕਰ, ਔਰ ਫਿਰ ਕੀ ਹੋਵੇਗਾ? ਮਹਾਰਾਜ ਕਹਿੰਦੇ ਆ ਛੋੜ ਅਵਗਣ ਚੱਲੀਏ। ਜਿੱਥੇ ਅਵਗਣ ਹੋਣ ਤੈਨੂੰ ਗੁਣ ਨਾ ਦਿਸੇ, ਬਈ ਇਹ ਤਾਂ ਬੰਦਾ ਨਿੰਦਿਆ ਹੀ ਕਰਦਾ, ਚੁਗਲੀ ਹੀ ਕਰਦਾ, ਤੋੜਨ ਦੀ ਹੀ ਗੱਲ ਕਰਦਾ, ਦੂਰੀ ਦੀ ਹੀ ਗੱਲ ਕਰਦਾ, ਇਹਦੇ ਦੁਰਵਿਚਾਰ, ਦੁਰਖਿਆਲ ਏ। ਮਹਾਰਾਜ ਕਹਿੰਦੇ ਜ਼ਿਆਦਾ ਰੌਲਾ ਪਾਉਣ ਦੀ ਲੋੜ ਨਹੀਂ, ਉਹਨੂੰ ਛੱਡ ਕੇ ਅੱਗੇ ਤੁਰ ਜਾ, ਅੱਗੇ ਹੋ ਜਾ, ਕਿਉਂਕਿ ਇੱਥੇ ਤੇਰੀ ਸੁਗੰਧਤਾ ਅਜ਼ਾਈ ਜਾਏਗੀ, ਤੇਰਾ ਸਮਾਂ ਅਜ਼ਾਈ ਜਾਏਗਾ, ਤੇਰੇ ਬੋਲ ਅਜ਼ਾਈ ਜਾਣਗੇ, ਕਿਉਂਕਿ ਕਦਰਦਾਨ ਨਹੀਂ, ਇਹ ਕੱਟਣ ਵਾਲਾ ਹੈ, ਇਹ ਕੱਟਣ ਵਾਲਾ ਹੈ, ਵਸਾਉਣ ਵਾਲਾ ਨਹੀਂ। ਇਹਦੇ ਤੋਂ ਨਾ ਤੈਨੂੰ ਪ੍ਰਾਪਤ ਕੁਝ ਹੋਵੇ, ਨਾ ਤੇਰੀ ਸੁਗੰਧੀ ਦੇ ਨਾਲ, ਹਿਰਦੇ ਦੇ ਸ਼ੁਭ ਗੁਣਾਂ ਨਾਲ ਨਾ ਇਹ ਗ੍ਰਹਿਣ ਕਰਨ ਲੱਗਾ ਹੈ, ਤੇਰੇ ਗੁਣ ਵੀ ਇੱਥੇ ਗੁਆਚਣਗੇ। ਇਸ ਕਰਕੇ ਤੂੰ ਆਪਣਾ ਸਮਾਂ, ਆਪਣੀ ਵਸਤੂ ਨੂੰ ਅਜ਼ਾਈ ਨਾ ਗਵਾ, ਪਰਮਾਤਮਾ ਵੱਲ ਨੂੰ ਅੱਗੇ ਵਧ ਜਾ। ਮਹਾਰਾਜ ਕਹਿੰਦੇ ਸਾਂਝ ਗੁਣਾਂ ਦੀ ਕਰ, ਅਵਗੁਣਾਂ ਦੀ ਨਹੀਂ। ਔਰ ਸੱਚੀ ਸਰਕਾਰ ਕਹਿੰਦੇ ਪਹਿਰੇ ਪਟੰਬਰ ਕਰ ਅਡੰਬਰ ਆਪਣਾ ਪਿੜ ਮੱਲੀਐ।
ਪਰਮਾਤਮਾ ਨਾਲ ਜੁੜਨਾ, ਉਹਦਾ ਪ੍ਰੇਮ ਰੂਪ ਬਸਤਰ ਪਹਿਨਣਾ। ਔਰ ਪ੍ਰੇਮ ਰੂਪ ਪਟੰਬਰ ਦਾ ਅਰਥ ਹੁੰਦਾ ਰੇਸ਼ਮ ਦਾ ਬਸਤਰ ਆਦ। ਤੇ ਮਹਾਰਾਜ ਕਹਿੰਦੇ ਉਹਦੇ ਪ੍ਰੇਮ ਦਾ ਬਸਤਰ ਪਹਿਨਣਾ। ਤੇ ਅਡੰਬਰ ਦਾ ਅਰਥ ਇੱਥੇ ਵਿਦਵਾਨਾਂ ਨੇ ਸ਼ਿੰਗਾਰ ਕੀਤਾ ਹੈ। ਕਹਿਣ ਲੱਗੇ ਉਹ ਸ਼ਿੰਗਾਰ ਸੁੰਦਰ ਵਸਤਰ ਪਹਿਨ ਕੇ ਜਿਹਦੇ ਨਾਲ ਮਾਲਕ ਨੂੰ ਮਿਲਿਆ ਜਾਣਾ ਤੇ ਜਿਹਦੇ ਸ਼ਿੰਗਾਰਾਂ ਨਾਲ ਸੰਸਾਰ ਵਿੱਚ ਚੱਲਦਿਆਂ ਸ਼ੋਭਾ ਮਿਲਣੀ। ਕਈ ਵਾਰ ਐਸੇ ਸ਼ਿੰਗਾਰ ਵੀ ਹੁੰਦੇ ਆ ਕਿ ਦੂਜੇ ਦੀਆਂ ਵਾਸ਼ਨਾਵਾਂ ਨੂੰ ਆਕਰਸ਼ਿਤ ਕਰਦੇ। ਐਸੇ ਸ਼ਿੰਗਾਰ ਕੋਈ ਕਰਕੇ ਤਨ ਤੇ ਤੁਰਦਾ ਹੈ ਤੇ ਦੁਨੀਆ ਉੱਥੇ ਉਹਦੇ ਮਖੌਲ ਪਈ ਉਡਾਉਂਦੀ ਏ। ਕਹਿਣ ਲੱਗੇ ਨਹੀਂ, ਉਹਨਾਂ ਦੀ ਗੱਲ ਨਹੀਂ ਬਾਣੀ ਕਰਦੀ, ਇੱਥੇ ਸ਼ੁਭ ਸ਼ਿੰਗਾਰਾਂ ਦੀ ਗੱਲ ਕਰਦੀ ਏ। ਜਿਹੜੇ ਸ਼ੋਭਾ ਵਾਲੇ, ਉਹ ਕਿਹੜੇ? ਪ੍ਰੇਮ ਦਾ ਵਸਤਰ ਪਹਿਨ, ਕਿਉਂ ਪਿਆਰੇ ਪਰਮਾਤਮਾ ਨੂੰ ਮਿਲਣਾ ਹੈ। ਤੇ ਕਹਿਣ ਲੱਗੇ ਸ਼ੁਭ ਗੁਣਾਂ ਦਾ ਸ਼ਿੰਗਾਰ ਕਰ, ਸ਼ੁਭ ਗੁਣਾਂ ਦਾ, ਤੇ ਫਿਰ ਮਾਲਕ ਨਾਲ ਮਿਲਾਪ ਕਰਕੇ, ਮਾਲਕ ਨਾਲ ਜੁੜ ਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਫਿਰ ਆਪਣਾ ਪੇੜ ਮੱਲੀਏ, ਆਪਣੀ ਜਗ੍ਹਾ ਜਿਹੜੇ ਜਿੱਥੇ ਤੂੰ ਜਾ ਕੇ ਬੈਠਣਾ ਹੈ, ਕਿੱਥੇ ਤੂੰ ਜਾ ਕੇ ਬੈਠਣਾ ਆ। ਮਹਾਰਾਜ ਕਹਿੰਦੇ ਜਿੰਨਾ ਇਹ ਸ਼ਿੰਗਾਰ ਕੀਤਾ, ਬਸਤਰ ਪਹਿਨਿਆ, ਉਹ ਕਿੱਥੇ ਬੈਠੇ? ਮਹਾਰਾਜ ਕਬੀਰ ਸਾਹਿਬ ਦੱਸਦੇ ਨੇ, ਕਹਿੰਦੇ ਅਬ ਤੋ ਜਾਏ ਚੜੇ ਸੰਘਾਸਨ, ਐਸਾ ਵਸਤਰ ਪ੍ਰੇਮ ਦਾ, ਐਸਾ ਸ਼ਿੰਗਾਰ ਕਰਕੇ ਅਬ ਤੋ ਜਾਏ ਚੜ੍ਹੇ ਸੰਘਾਸਨ, ਮਿਲਹਿ ਸਾਰੰਗ ਪਾਨੀ, ਰਾਮ ਕਬੀਰਾ ਏਕ ਭਈ ਹੈ, ਕੋਈ ਨਾ ਸਕੇ ਪਛਾਨੀ। ਫਿਰ ਉਹ ਮਾਲਕ ਦੇ ਬਰਾਬਰ ਐਸੇ ਸ਼ਿੰਗਾਰ ਨਾਲ ਬੈਠੇਗਾ। ਗੁਣਾਂ ਦਾ ਸ਼ਿੰਗਾਰ ਕਰ। ਔਰ ਪਰਮਾਤਮਾ ਰੰਗ ਨਹੀਂ ਵੇਖਦਾ ਕਿ ਇਹਦਾ ਰੰਗ ਕੀ ਹੈ, ਪਰਮਾਤਮਾ ਜਾਤ ਨਹੀਂ ਵੇਖਦਾ, ਉਹ ਜੋਤ ਵੇਖਦਾ ਹੈ। ਤੇ ਸਾਨੂੰ ਵੀ ਉਪਦੇਸ਼ ਕੀਤਾ ਹੈ, ਪਰ ਅਸੀਂ ਮੰਨਿਆ ਹੀ ਕੋਈ ਨਹੀਂ। ਮਹਾਰਾਜ ਤਾਂ ਕਹਿੰਦੇ ਜਾਣੋ ਜੋਤ ਨਾ ਪੁੱਛੋ ਜਾਤੀ, ਗੁਸਤਾਖੀ ਮਾਫ, ਜੋਤ ਦੀ ਗੱਲ ਕੋਈ ਨਹੀਂ ਕਰਦਾ, ਜੋਤ ਨੂੰ ਕੋਈ ਨਹੀਂ ਪੁੱਛਦਾ। ਅੱਜ ਤਾਂ ਧਾਰਮਿਕ ਦੁਨੀਆ ਵਿੱਚ ਵੀ ਜਾਤ ਅੱਗੇ ਰੱਖੀ ਹੋਈ ਹੈ, ਬਹੁਤ ਆਦ ਅੰਦਰ, ਸਾਰੇ ਨਹੀਂ, ਬਹੁਤ ਆਦ ਅੰਦਰ। ਕਈ ਥਾਵਾਂ ਤੇ ਤਾਂ ਕਿਹੜੀ ਜਾਤੀ ਦੇ ਸਿੱਖ ਨੇ ਜੀ, ਸਿੱਖਾਂ ਦੀ ਵੀ ਜਾਤੀ ਹੁੰਦੀ ਆ। ਔਰ ਅੰਮ੍ਰਿਤਧਾਰੀ ਚੰਗਾ ਭਲਾ ਪਰਿਵਾਰ ਹੋਵੇਗਾ ਤੇ ਜਾਤ ਪੁੱਛੀ ਜਾਵੇਗਾ, ਔਰ ਕਿਹੜੀ ਜਾਤ ਹੈ। ਤੇ ਕਈਆਂ ਨੇ ਤਾਂ ਜਾਤ ਦੇ ਗੋਤ ਦੇ ਨਾਲ ਆਪਣੇ ਲੈਵਲ ਲਾਏ ਨੇ।
ਬਈ ਇਹ ਕਦੋਂ ਕਿਹੜੇ ਪਿਆਰਿਆਂ ਨੇ ਤੁਹਾਨੂੰ ਆਗਿਆ ਦੇ ਦਿੱਤੀ ਸੀ ਬਈ ਜਾਂ ਗੋਤ ਮੂਹਰੇ ਲਿਖਵਾ ਲਿਆ ਜੇ ਜਾਂ ਜਾਤ ਲਿਖਵਾ ਲਿਆ ਜੇ? ਮਹਾਰਾਜ ਨੇ ਨਹੀਂ ਸੀ ਇਹ ਹੁਕਮ ਕੀਤਾ। ਫਿਰ ਅਸੀਂ ਕਹਿੰਦੇ ਫਲਾਨਾ ਸਿੱਖ ਆ ਜੀ, ਫਲਾਨਾ ਪਰਿਵਾਰ ਅੰਮ੍ਰਿਤਧਾਰੀ ਜੀ, ਇੰਨਾ ਦੁੱਖ ਪਾਉਂਦਾ ਆ ਤੇ ਸੁੱਖ ਕਿੱਥੋਂ ਪਾਵਾਂਗੇ ਅਸੀਂ? ਪਰਮਾਤਮਾ ਦੇ ਬਚਨਾਂ ਨੂੰ ਮੰਨੇ ਕੋਈ ਨਹੀਂ। ਜਾਤਾਂ ਦੇ ਦੇ ਗੋਤਾਂ ਵਿੱਚੋਂ ਸਾਨੂੰ ਕੱਢਿਆ ਸੀ ਮਹਾਰਾਜ ਨੇ, ਇੱਕ ਕੀਤਾ ਸੀ। ਅਸੀਂ ਹੁਣ ਜਾਤਾਂ ਸ਼ਹੀਦਾਂ 'ਚ ਵੀ ਲੱਭਣ ਲੱਗ ਪਏ। ਇਹ ਫਲਾਨੀ ਜਾਤੀ ਦਾ ਸ਼ਹੀਦ ਹੈ ਜੀ, ਇਹ ਫਲਾਨੀ ਜਾਤੀ ਦਾ। ਤੁਹਾਡਾ ਭਲਾ ਉਹਦੇ ਸ਼ਹੀਦ ਵੀ ਜਾਤਾਂ 'ਚ ਹੁੰਦੇ ਨੇ। ਸਾਨੂੰ ਸਤਿਗੁਰੂ ਨੇ ਮਿਟਾਇਆ ਸੀ ਔਰ ਸ਼ਹੀਦ ਗੁਰਸਿੱਖ ਪਰਮਾਤਮਾ ਨੂੰ ਮਿਲਿਆ ਹੋਇਆ ਉਹਦਾ ਰੂਪ ਹੈ। ਰੱਬ ਦੀ ਕੋਈ ਜਾਤ ਹੈ, ਰੱਬ ਦਾ ਕੋਈ ਫਿਰਕਾ ਹੈ? ਤੇ ਫਿਰ ਅਸੀਂ ਤਾਂ ਫਿਰਕਿਆਂ 'ਚ ਵੰਡਣ ਵਾਸਤੇ ਤੁਲ ਪਏ। ਗੁਰੂ ਗੋਬਿੰਦ ਸਿੰਘ ਸਾਹਿਬ ਤੱਕ, ਗੁਰੂ ਨਾਨਕ ਸਾਹਿਬ ਤੋਂ ਇੰਨੀ ਮੁਸ਼ੱਕਤ ਘਾਲੀ, ਇੰਨਾ ਪ੍ਰਚਾਰ ਕੀਤਾ ਕਿ ਇਹਨੂੰ ਇੱਕ ਕਰ ਦਈਏ। ਗੁਸਤਾਖੀ ਮਾਫ। ਹੁਣ ਜਿੰਨਾ ਜ਼ੋਰ ਲੱਗਾ ਹੈ ਨਾ, ਚੰਗੇ ਭਲੇ ਗਿਆਨਵਾਨ ਪ੍ਰਚਾਰਕ ਵੀ ਉਹ ਵੀ ਕਹਿੰਦੇ ਜੀ ਆਹ ਫਲਾਨੀ ਜਾਤੀ ਦਾ, ਫਲਾਨੀ ਜਾਤੀ ਦਾ। ਵਾਹਿਗੁਰੂ ਕਿਰਪਾ ਕਰੇ, ਗੁਸਤਾਖੀ ਮਾਫ ਕਰਿਆ ਜੇ। ਇਹਨਾਂ ਗੱਲਾਂ ਤੋਂ ਬਾਅਦ ਆਈਏ, ਜੋਤ ਵੇਖੀਏ, ਜਾਤ ਨਾ ਵੇਖੀਏ, ਜਾਤ ਨਾ ਵੇਖੀਏ। ਜਾਤ ਦੀ ਗੱਲ ਨਹੀਂ ਕੀਤੀ, ਉਹਨੂੰ ਮਿਟਾ। ਔਰ ਮਿਟਾ ਕੇ ਜੇ ਜਾਤਾਂ ਵਾਲਾ ਹੀ ਕੰਮ ਹੁੰਦਾ ਤੇ ਪਹਾੜੀਆਂ ਦੇ ਨਾਲ ਯੁੱਧ ਨਹੀਂ ਸੀ ਹੁੰਦੇ, ਫਿਰ ਰਾਮ ਨਾਲ ਸਤਿਗੁਰੂ ਵੀ ਬੈਠਦੇ। ਉਹਨਾਂ ਨੇ ਸਾਨੂੰ ਇਹਦੇ ਚੋਂ ਕੱਢ ਕੇ ਖਾਲਸਾ ਬਣਾਇਆ ਸੀ। ਅਖਵਾਉਣਾ ਖਾਲਸਾ ਤੇ ਜਿਹੜੀ ਪਰਖ ਜਾਤੀ ਦੀ ਕਰਨੀ, ਗੋਤਾਂ ਦੀ ਕਰਨੀ, ਇਹ ਪਤਾ ਨਹੀਂ ਕਿਹੜੇ ਪਾਸੇ ਨੂੰ ਚੱਲ ਪਏ। ਗੁਰਮਤ ਵਾਲਾ ਨਹੀਂ। ਗੁਰੂ ਕਿਰਪਾ ਕਰੇ ਇਸ ਗੱਲਾਂ ਤੋਂ ਬਾਅਦ ਆਈਏ ਔਰ ਫੇਰ ਹੀ ਪੰਥ ਦੀ ਵਰਦਗੀ ਔਰ ਆਪਣੇ ਪਰਿਵਾਰ ਦੀ, ਆਪਣੇ ਜੀਵਨ ਦੀ ਚੜ੍ਹਦੀ ਕਲਾ ਹੋਣੀ ਜਦੋਂ ਗੁਰੂ ਦੀ ਗੁਰਮਤ ਨੂੰ ਮੰਨਿਆ। ਨਾ ਤਾਂ ਗੁਰਮਤ ਸਾਡੇ ਤਨ ਤੇ ਹੁੰਦੀ ਏ, ਨਾ ਸਾਡੇ ਘਰ ਵਿੱਚ ਏ, ਨਾ ਸਾਡੇ ਪਰਿਵਾਰ ਵਿੱਚ ਏ, ਨਾ ਕਾਰੋਬਾਰ ਵਿੱਚ ਏ, ਤੇ ਅਸੀਂ ਫਲਸਫਾ ਗੁਰਮਤ ਦਾ ਘੁੱਟਣ ਲੱਗ ਜਾਂਦੇ। ਇਸ ਕਰਕੇ ਆ ਇਹ ਤਾਂ ਇਹ ਹੋ ਗਿਆ, ਕਬੀਰ ਅਵਰੇ ਕੋ ਉਪਦੇਸ਼ ਤੇ ਮੁਖ ਮੈਂ ਪਰੈ ਰੇਤ। ਮੈਂ ਤੁਹਾਨੂੰ ਕਹੀ ਜਾਂਦਾ, ਤੁਸੀਂ ਅੱਗੇ ਕਹੀ ਜਾਂਦੇ ਹੋ, ਭਾਂਡੇ ਮੇਰੇ ਵਾਲੇ ਖਾਲੀ, ਤੁਹਾਡੇ ਵਾਲੇ ਵੀ ਖਾਲੀ। ਹਰ ਇੱਕ ਨੂੰ ਕਮ ਸੇ ਕਮ ਅੰਦਰ ਮਨ ਦੇ ਖਿਆਲ ਮਾਲਕ ਦੇ ਅੱਗੇ ਰਜੋਈ ਕਰੀਏ, ਬਦਲੇ ਜਾਣ। ਉਹ ਤਨ ਤਾਂ ਅਸੀਂ ਉਹੋ ਜਿਹਾ ਬਣਾ ਸਕਦੇ ਹਾਂ ਨਾ, ਜਿਹੋ ਜਿਹਾ ਭਗਤਾਂ ਦਾ, ਜਿਹੋ ਜਿਹਾ ਸ਼ਹੀਦਾਂ ਦਾ, ਜਿਹੋ ਜਿਹਾ ਗੁਰੂ ਸਾਹਿਬਾਂ ਦਾ ਔਰ ਉਹ ਮਾਲਕ ਦੇ ਮਾਰਗ ਦੇ ਮੁਤਲਾਸ਼ੀਆਂ ਦਾ। ਉਹ ਤਾਂ ਅਸੀਂ ਮੰਨਿਆ ਨਹੀਂ। ਪਤਾ ਨਹੀਂ ਕਿਹੜੀ ਗੱਲ ਨੂੰ ਅਸੀਂ ਲੈ ਕੇ ਕਹਿੰਦੇ ਬਈ ਬਸ ਸਾਡੇ ਵਰਗਾ ਕੌਣ ਹੈ ਜੀ।
ਮਹਾਰਾਜ ਕਹਿੰਦੇ ਨਹੀਂ, ਜਾਣੋ ਜੋਤ ਨਾ ਪੁੱਛੋ ਜਾਤੀ, ਆਗੈ ਜਾਤ ਨਾ ਹੈ। ਮਹਾਰਾਜ ਕਹਿੰਦੇ ਆਪਣਾ ਪਿੜ ਮੱਲੀਏ, ਆਪਣੀ ਜਗ੍ਹਾ, ਤੇਰੀ ਜਗ੍ਹਾ ਕੀ ਏ, ਤੇਰਾ ਪਿੜ ਕੀ ਏ? ਤੂੰ ਬ੍ਰਹਮ ਹੋਣਾ ਹੈ, ਪਰਮਾਤਮਾ ਹੋਣਾ ਹੈ, ਮਾਲਕ ਨਾਲ ਮਿਲਣਾ ਹੈ, ਇੱਕ ਰੂਪ ਹੋਣਾ ਹੈ। ਮੈਂ ਸੰਖੇਪ ਕਰਾਂ, ਮਹਾਰਾਜ ਕਹਿੰਦੇ ਜਿੱਥੈ ਜਾਏ ਬਹੀਐ ਭਲਾ ਕਹੀਏ, ਜਿੱਥੇ ਜਾ ਕੇ ਬੈਠੀਏ ਆਸਣ ਲਾਈਏ ਉੱਥੇ ਭਲਾ ਚੰਗਾ ਕਹੀਏ। ਸਾਡੀ ਤਾਂ ਫਿਤਰਤ ਇਹ ਆ, ਕਿਸੇ ਦੇ ਘਰ ਚਲੇ ਜਾਈਏ, ਕਿਸੇ ਦੇ ਵਿਵਾਹ ਤੇ ਚੱਲ ਜਾਈਏ, ਕਿਸੇ ਦੇ ਮਰਨੇ ਪਰਨੇ ਚੱਲ ਜਾਈਏ, ਅਸੀਂ ਤਾਂ ਘਾਟਾਂ ਕੱਢਣੀਆਂ ਹੁੰਦੀਆਂ। ਇਹਨੇ ਫਲਾਣੇ ਨੇ ਆਹ ਕੀ ਕੀਤਾ, ਆਹ ਬਣਾਉਣਾ ਸੀ, ਇੱਥੇ ਆਹ ਨਹੀਂ ਬਣਾਇਆ, ਇੱਥੇ ਮਿਰਚ ਘੱਟ ਏ, ਇੱਥੇ ਆਹ ਘੱਟ ਏ। ਗੁਰਮਤ ਦੇ ਸਮਾਗਮ ਵਿੱਚ ਚਲੇ ਜਾਈਏ, ਛੱਡਦੇ ਅਸੀਂ ਉੱਥੇ ਵੀ ਨਹੀਂ। ਸਾਡੀ ਬਿਰਤੀ ਇਹ ਬਣ ਗਈ, ਸਾਡੀ ਬਿਰਤੀ ਅਵਗੁਣਾ ਵਾਲੀ ਬਣ ਗਈ, ਗੁਸਤਾਖੀ ਮਾਫ, ਗੁਨਾਹ ਵਾਲੀ ਨਹੀਂ। ਬਹੁਤਾਤ ਅੰਦਰੋਂ ਵਿਰਲੇ ਜਨ ਨੇ ਜਿਹੜੇ ਕਹਿੰਦੇ ਹਾਂ ਇੱਥੇ ਆਏ ਕੁਝ ਮਿਲਿਆ ਹੈ। ਇਹ ਕਦੇ ਬਿਰਤੀ ਨਹੀਂ ਅੰਦਰ ਆਈ ਕਿ ਇੱਥੇ ਆ ਹੈ। ਮਨੁੱਖ ਜਿੱਥੇ ਜਾਂਦਾ, ਗੁਰਦੁਆਰੇ ਜਾਏ, ਮੰਦਰ ਜਾਏ, ਮਸਜਿਦ ਜਾਏ, ਧਾਰਮਿਕ ਮਨੁੱਖ ਕੋਲ ਜਾਏ, ਧਰਮ ਦੀ ਗੱਲ ਕਰੇ, ਇੱਥੇ ਆ ਨਹੀਂ ਹੈ, ਆ ਨਹੀਂ ਹੈ। ਕਿੰਨਾ ਚੰਗਾ ਜੇ ਆਖੇ ਇੱਥੇ ਆ ਵੀ ਹੈ, ਆ ਵੀ ਹੈ, ਕੁਝ ਤਾਂ ਹੈ ਨਾ। ਜੋ ਹੈ ਤੂੰ ਉਹ ਇੱਥੋਂ ਲੈ ਲੈ, ਜੋ ਤੇਰੇ ਨਹੀਂ ਤੈਨੂੰ ਮਿਲਿਆ ਕਿ ਤੂੰ ਹੋਰ ਲੈ ਲਈ। ਉੱਥੇ ਅਵਗਣ ਕੱਢਣ ਤੋਂ ਬਾਅਦ ਮਹਾਰਾਜ ਕਹਿੰਦੇ ਇਹ ਬਿਰਤੀ ਅਵਗੁਣਾ ਵਾਲੀ ਬਣ ਗਈ। ਜਿੱਥੇ ਜਾਈਏ ਜਾਏ ਬਹੀਏ ਭਲਾ ਕਹੀਏ, ਚੰਗੀ ਆਬੋ ਹਵਾ, ਚੰਗੀ ਵਿਚਾਰ, ਚੰਗਾ ਫਲਸਫਾ, ਚੰਗਾ ਮਾਰਗ, ਅਛਾਈ ਦਾ ਮਾਰਗ ਫੈਲਾਈਏ, ਭਲੇ ਬਚਨ ਕਥਨ ਉੱਥੇ ਕਰੀਏ। ਮਹਾਰਾਜ ਕਹਿੰਦੇ ਝੋਲ ਅੰਮ੍ਰਿਤ ਪੀਜੈ। ਝੋਲ ਦਾ ਅਰਥ ਹੁੰਦਾ ਝੱਲ ਕੇ। ਆ ਹੁਣ ਤਾਂ ਬਹੁਤ ਮੋਟਰਾਂ ਪਾਣੀ ਘਰ ਘਰ ਹੋ ਗਿਆ ਨਾ ਜੀ, ਪਹਿਲਾਂ ਪਾਣੀ ਦੀ ਬੜੀ ਤੋਟ ਸੀ ਤੇ ਆਮ ਜਿਹੜਾ ਪਾਣੀ ਬਾਹਰ ਟੋਭਿਆਂ 'ਚ ਖੜਾ ਹੋਣਾ ਤੇ ਉਹਦੇ ਤੇ ਪੱਤੇ ਆਦ ਬੂਰ ਆਦ ਜੰਮ ਜਾਣਾ, ਤੇ ਜਿਹੜੇ ਪਿਆਸੇ ਹੋਣਾ ਉਹਨਾਂ ਨੇ ਕੀ ਕਰਨਾ, ਉਹਨੂੰ ਝੱਲ ਕੇ ਨਾ ਇੱਧਰ ਨੂੰ ਕਰਕੇ ਇੱਧਰ ਨੂੰ ਕਰਕੇ ਦਾਏਂ ਬਾਏਂ ਵਿਚਾਲਿਓਂ ਪਾਣੀ ਨਿਕਲ ਆਉਣਾ ਉਹਦੇ ਚੋਂ ਸਾਫ਼। ਉਹ ਕੱਖ ਕੰਡਾ ਜਿਹੜਾ ਹੋਣਾ ਉਹ ਪਾਸੇ ਕਰਕੇ ਤੇ ਵਿੱਚੋਂ ਪਾਣੀ ਪੀ ਲੈਣਾ। ਮਹਾਰਾਜ ਕਹਿੰਦੇ ਸੰਸਾਰ ਵਿੱਚ ਰਹਿਣਾ ਹੈ, ਇਹਦੇ ਅਵਗਣ, ਇਹਦੀਆਂ ਅਸ਼ੁੱਧੀਆਂ ਦਾਏਂ ਬਾਏਂ ਕਰਕੇ ਇਹਦੇ ਵਿੱਚੋਂ ਅੰਮ੍ਰਿਤ ਨਾਮ ਪੀ, ਸ਼ੁਭ ਗੁਣਾਂ ਦਾ ਰਸ ਅੰਦਰ ਟਕਾ। ਜਿਵੇਂ ਅਸੀਂ ਉਹ ਦਾਏਂ ਬਾਏਂ ਕੱਖ ਕਰਕੇ ਆਪਣੀ ਪਿਆਸ ਮਿਟਾਉਣ ਲਈ ਪਾਣੀ ਪੀ ਲੈਂਦੇ ਹਾਂ, ਕਹਿੰਦੇ ਤੂੰ ਸੰਸਾਰ ਵਿੱਚ ਅਵਗਣ ਨਾ ਇਕੱਠੇ ਕਰ, ਉਹਨਾਂ ਨੂੰ ਦਾਏਂ ਬਾਏਂ ਕਰਕੇ ਜਿਹੜੀ ਅਛਾਈ ਆ ਨਾ, ਚੰਗਿਆਈ ਆ, ਉਹਨੂੰ ਚੁੱਕ ਕੇ ਅੰਦਰ ਆਪਣੇ ਟਕਾ, ਅੰਦਰ ਵਸਾ, ਉਹਨੂੰ ਝੋਲ ਅੰਮ੍ਰਿਤ ਪੀਜੀਐ। ਕਹਿਣ ਲੱਗੇ ਉਹਨੂੰ ਵਿਚਾਰ ਸ਼ੁਭ ਜਿਹੜੇ ਉਹਨਾਂ ਨੂੰ ਹਿਰਦੇ 'ਚ ਵਸਾ ਤੇ ਅਵਗੁਣਾਂ ਨੂੰ ਪਰੇ ਕਰ ਦੇ, ਪਰੇ ਕਰ। ਗੁਨਾਹ ਕਾ ਹੋਵੇ ਵਾਸਲਾ ਕਢਵਾਸ ਲਈ ਜਾਏ, ਕੋਲ ਗੁਣਾਂ ਦਾ ਭਰਿਆ ਖਜ਼ਾਨਾ ਹੋਵੇ।
ਤੇ ਉਹਦੇ ਚੋਂ ਕੱਢ ਕੇ ਵਾਸ ਸੁਗੰਧੀ ਗੁਣਾਂ ਵਾਲੀ ਸੁਗੰਧੀ ਨੂੰ ਲੈਣਾ ਕਰ। ਆਪ ਕਰੇ ਕਿਸ ਆਖੀਏ, ਹੋਰ ਕਰੇ ਨਾ ਕੋਈ। ਮਹਾਰਾਜ ਤੂੰ ਆਪ ਕਰਦਾ ਹੈ ਸਭ ਕੁਝ, ਤੇ ਜਦੋਂ ਆਪ ਕਰਦਾ ਹੈ ਮਹਾਰਾਜ ਕਿਸ ਨੂੰ ਆਖੀਏ, ਤੇਰੇ ਬਗੈਰ ਕੋਈ ਹੋਰ ਕਰ ਹੀ ਨਹੀਂ ਸਕਦਾ। ਜੋ ਕਰਤਾ ਧਰਤਾ ਤੂੰ ਕਰਨ ਵਾਲਾ ਹੈ। ਆਖਣ ਤਾਕੋ ਜਾਈਏ ਜੇ ਭੁੱਲੜਾ ਹੋਈ। ਮਹਾਰਾਜ ਦੂਜੇ ਨੂੰ ਕਹਿਣ ਵਾਸਤੇ ਤਾਂ ਜਾਈਏ ਜੇ ਭੁੱਲਿਆ ਹੋਵੇ। ਜਿਹੜੇ ਮਰਜ਼ੀ ਬੰਦੇ ਨੂੰ ਪੁੱਛ ਲਓ, ਕਹੇਗਾ ਰੱਬ ਦਾ ਮੈਨੂੰ ਪਤਾ, ਪ੍ਰਾਰਥਨਾ ਕਰਨੀ ਚਾਹੀਦੀ ਇਹ ਵੀ ਮੈਨੂੰ ਪਤਾ ਹੈ, ਔਰ ਭਲੇ ਪਾਸੇ ਜਾਣਾ ਚਾਹੀਦਾ ਇਹ ਵੀ ਮੈਨੂੰ ਪਤਾ ਹੈ। ਸਾਰਾ ਕੁਛ ਉਹਨੂੰ ਪਤਾ ਹੈ, ਜਿੰਨੀਆਂ ਗੱਲਾਂ ਕਰੋ ਪਤਾ ਹੈ, ਪਰ ਕਰਦਾ ਨਹੀਂ ਹੈ। ਕਰਦਾ ਨਹੀਂ, ਕਰਦਾ ਫਿਰ ਵੀ ਅਵਗਣ ਹੈ, ਦੌੜਦਾ ਫਿਰ ਵੀ ਅਵਗੁਣਾਂ ਵੱਲ ਨੂੰ, ਮਾੜੇ ਵੱਲ ਨੂੰ, ਤੇ ਦੋਸ਼ ਫਿਰ ਪਰਮਾਤਮਾ ਨੂੰ ਦਿੰਦਾ, ਮੇਰੇ ਨਾਲ ਇਹ ਕੀ ਹੋ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਤਾਂ ਕਿਸੇ ਨੂੰ ਜਾਈਏ ਜੇ ਕੋਈ ਤੇਰੇ ਤੋਂ ਭੁੱਲਿਆ ਹੋਵੇ। ਪਤਾ ਸਾਰਿਆਂ ਨੂੰ ਹੈ ਕਿ ਸੁੱਖ ਉਹਦੇ ਤੋਂ ਮਿਲਣੇ, ਆਨੰਦ ਉਹਦੇ ਤੋਂ ਮਿਲਣਾ ਹੈ, ਵਰਦਗੀ ਉਹਦੇ ਤੋਂ ਮਿਲਣੀ ਹੈ, ਪਰ ਇਸ ਪਾਸੇ ਨੂੰ ਕੋਈ ਚੱਲ ਕੇ ਰਾਜੀ ਨਹੀਂ, ਜਪ ਕੇ ਰਾਜੀ ਨਹੀਂ। ਰੰਗਾ ਰੰਗ ਪ੍ਰੋਗਰਾਮ ਚੱਲ ਰਿਹਾ ਹੋਵੇ ਨਾ ਜੀ, ਤੇ ਘੰਟਾ ਦੋ ਘੰਟੇ ਪਤਾ ਹੀ ਨਹੀਂ ਲੱਗਦਾ ਵੀ ਬੈਠੇ, ਕਿਉਂਕਿ ਮਨ ਐ ਜੁੜਿਆ ਹੈ, ਮਨ ਨੂੰ ਉਹ ਰਸ ਮਿਲ ਰਿਹਾ ਜਿਹੜਾ ਮਨ ਖਿਆਲ ਕਰਕੇ ਚਾਹੁੰਦਾ। ਉੱਥੇ ਨਹੀਂ ਸਾਨੂੰ ਦੂਜਾ ਨਜ਼ਰ ਆਉਂਦਾ, ਤੇ ਨਾ ਹੀ ਉੱਥੇ ਕੋਈ ਨਾਚ ਦੂਜਾ ਨਜ਼ਰ ਆਉਂਦਾ ਸਾਨੂੰ। ਤੇ ਜਦੋਂ ਗੁਰਮਤ ਵੱਲੇ ਆਈਏ ਨਾ, ਉਦੋਂ ਮਨ ਗੜੀ ਪੈਣਾ ਤੇ ਟਿਕਦਾ ਹੀ ਨਹੀਂ, ਕਿਉਂਕਿ ਮਨ ਨੂੰ ਉਹ ਰਸ ਨਹੀਂ ਮਿਲ ਰਿਹਾ। ਇਹ ਰਸ ਇਹਦਾ ਬਣਿਆ ਨਹੀਂ, ਅਸੀਂ ਬਣਾਇਆ ਨਹੀਂ। ਇੱਧਰ ਮਨ ਜੁੜਿਆ ਨਹੀਂ, ਉਧਰ ਮਨ ਜੁੜ ਗਿਆ, ਉਧਰ ਕੋਈ ਮਤਲਬ ਨਹੀਂ ਰਿਹਾ, ਪਤਾ ਹੀ ਨਹੀਂ ਲੱਗਿਆ। ਤੇ ਕਈ ਵਾਰ ਮਨੁੱਖ ਕਹਿੰਦਾ ਨਾ ਪਤਾ ਹੀ ਨਹੀਂ ਲੱਗਿਆ ਟਾਈਮ ਕਿੰਨਾ ਹੋ ਗਿਆ ਗੱਪਾਂ ਮਾਰਦਿਆਂ, ਤੇ ਕਿਤੇ ਘੰਟਾ ਨਾਮ ਜਪਣਾ ਹੋਵੇ ਤੇ ਵਾਸੀਆਂ ਹੀ ਖਹਿੜਾ ਨਹੀਂ ਛੱਡਦੀਆਂ, ਉਹ ਹੀ ਬੇਚੈਨੀ ਲੱਗੀ ਰਹਿੰਦੀ, ਕਦੇ ਇੱਧਰੋਂ ਗੋਡਾ ਲਾ ਲਿਆ, ਕਦੇ ਇੱਧਰੋਂ ਹਿਲਾ ਲਿਆ। ਮਹਾਰਾਜ ਕਹਿੰਦੇ ਨਹੀਂ, ਉਹ ਤੇਰਾ ਰਸ ਬਣ ਗਿਆ ਅਵਗਣ, ਉਧਰ ਤੂੰ ਮਨ ਕਰਕੇ ਜੁੜ ਗਿਆ ਹੈ, ਇੱਧਰ ਤਨ ਕਰਕੇ ਦਾ ਜੁੜਿਆ ਹੋ ਸਕਦਾ, ਮਨ ਤੇਰਾ ਵਿਚਲਤੀ ਹੈ, ਇੱਧਰੋਂ ਰਥ ਨਹੀਂ ਮੰਨਣ ਲੱਗਾ, ਬੇਰਸੀ ਦੇ ਵਿੱਚ ਬੇਚੈਨੀ ਵੱਧਦੀ ਹੈ। ਮਹਾਰਾਜ ਮਿਹਰ ਕਰਦੇ ਜੇ ਤਾਂ ਉਹਨੂੰ ਕਹੀਏ ਜੇ ਭੁੱਲਾ ਹੋਵੇ, ਜੇ ਹੋਏ ਭੁੱਲਾ ਜਾਏ ਕਹੀਏ, ਜੇ ਕੋਈ ਭੁੱਲਿਆ ਹੋਵੇ ਉਹਨੂੰ ਜਾ ਕੇ ਸਮਝਾਈਏ। ਆਪ ਕਰਤਾ ਕਿਉਂ ਭੁੱਲੇ, ਜਿਹੜਾ ਕਰਤਾ ਅਕਾਲ ਪੁਰਖ ਵਾਹਿਗੁਰੂ ਹੈ ਉਹ ਨਹੀਂ ਭੁੱਲਦਾ। ਮਨੁੱਖ ਭੁੱਲ ਜਾਂਦਾ ਹੈ ਮਾਲਕ ਨੂੰ, ਮਾਲਕ ਨਾਲ ਕੀਤੇ ਵਾਅਦਿਆਂ ਨੂੰ, ਮਾਲਕ ਦੀਆਂ ਗੱਲਾਂ ਨੂੰ। ਪਰਮਾਤਮਾ ਨਹੀਂ ਭੁੱਲਦਾ, ਉਹ ਸਾਰਿਆਂ ਨੂੰ ਰਿਜ਼ਕ ਦਿੰਦਾ ਹੈ, ਸਾਰਿਆਂ ਦੀ ਕੇਅਰ ਕਰਦਾ ਹੈ, ਸਾਰਿਆਂ ਨੂੰ ਤੱਕਦਾ ਹੈ। ਮਹਾਰਾਜ ਕਹਿੰਦੇ ਦਾਨ ਦੇ ਦਾਤਾ ਜਗ ਬੇਦਾਤਾ, ਹੇ ਮੇਰੇ ਵਾਹਿਗੁਰੂ ਜੀ ਜਿਹੜੇ ਸੰਸਾਰ ਵਿੱਚ ਨੇ ਆਏ ਹੋਏ, ਮਹਾਰਾਜ ਸੁਣੇ ਦੇਖੇ ਬਾਦ ਕਹੇ, ਤੂੰ ਸਾਰਿਆਂ ਨੂੰ ਦੇਖਦਾ ਹੈ ਔਰ ਉਹਨਾਂ ਨੂੰ ਸੁਣੇ, ਸੁਣਦਾ ਉਹਨਾਂ ਦੀ ਪੁਕਾਰ, ਦੇਖੈ ਉਹਨਾਂ ਨੂੰ ਦੇਖਦਾ, ਬਾਝ ਕਹੇ। ਉਹ ਤੈਨੂੰ ਨਹੀਂ ਵੀ ਕੁਝ ਕਹਿੰਦੇ ਤਾਂ ਵੀ ਤੂੰ ਉਹਨਾਂ ਦੀ ਸੁਣਦਾ ਵੀ ਲੋੜਾਂ ਜਾਣਦਾ, ਇਹਨਾਂ ਨੂੰ ਕੀ ਚਾਹੀਦਾ ਔਰ ਕੀ ਮੰਗਦੇ ਨੇ। ਔਰ ਬਿਨਾਂ ਉਹਨਾਂ ਦੇ ਕਹਿਣ ਤੋਂ, ਬਿਨਾਂ ਕੋਈ ਦੱਸਣ ਤੋਂ ਦਾਨ ਅਨਮੰਗਿਆ ਦਿਵੈ, ਅਨਮੰਗਿਆ ਦਾਨ ਉਹਨਾਂ ਨੂੰ ਦੇਣਾ, ਉਹਨਾਂ ਦੀਆਂ ਝੋਲੀਆਂ ਭਰਦਾ ਹੈ, ਉਹਨਾਂ ਤੇ ਰਹਿਮਤ ਕਰਦਾ ਹੈ। ਮਹਾਰਾਜ ਦਾਨ ਦੇ ਦਾਤਾ ਜਗ ਵਿਧਾਤਾ, ਤੂੰ ਝੋਲੀਆਂ ਭਰਦਾ ਆ ਮੇਰੇ ਵਾਹਿਗੁਰੂ ਜਗਤ ਦੇ ਫਲ ਵਰਦਾਤਾ। ਨਾਨਕਾ ਸੱਚ ਸੋਈ। ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਕਹਿੰਦੇ ਆ, ਉਹ ਸੱਚ ਸਰੂਪ ਪਰਮਾਤਮਾ ਸਭ ਦੇ ਉੱਪਰ ਮਿਹਰ ਕਰਦਾ ਹੈ, ਸਭਨਾਂ ਦੀਆਂ ਝੋਲੀਆਂ ਭਰਦਾ ਹੈ। ਆਪ ਕਰੇ ਕਿਸ ਆਖੀਏ, ਹੋਰ ਕਰੇ ਨਾ ਕੋਈ। ਮਹਾਰਾਜ ਤੂੰ ਆਪ ਕਰਦਾ ਹੈ, ਕਿਸ ਨੂੰ ਆਖੀਏ, ਤੇਰੇ ਬਗੈਰ ਕੋਈ ਹੋਰ ਹੈ ਹੀ ਨਹੀਂ। ਤੂੰ ਜਗਤ ਬਣਾਉਣ ਵਾਲਾ, ਤੂੰ ਰਚਨਾ ਰਚਾਉਣ ਵਾਲਾ, ਤੂੰ ਇਹਨਾਂ ਦੀ ਚੇਸ਼ਟਾ ਕਰਾਉਣ ਵਾਲਾ, ਸਭ ਕੁਝ ਤੂੰ ਹੈ। ਇਹ ਵੱਖਰੀ ਬਾਤ ਤੇ ਜੀਵ ਤੈਨੂੰ ਭੁੱਲ ਗਏ ਨੇ ਤਾਂ ਇਹ ਦੁੱਖ ਪਾਉਂਦੇ ਨੇ। ਉਸ ਪਰਿਪੂਰਨ ਪਰਮਾਤਮਾ ਨੂੰ ਹਰ ਜਗ੍ਹਾ ਰਮਿਆ ਜਾਣੀਏ, ਸਾਰਾ ਕਰਤਾ ਧਰਤਾ ਜਾਣੀਏ। ਅਸੀਂ ਪਰਮਾਤਮਾ ਨੂੰ ਛੱਡ ਕੇ ਕਰਤਾ ਧਰਤਾ ਆਪਣੇ ਆਪ ਨੂੰ ਜਾਣਨ ਲੱਗ ਜਾਂਦੇ ਹਾਂ ਤੇ ਫਿਰ ਦੋਸ਼ ਪਰਮਾਤਮਾ ਨੂੰ ਦਿੰਦੇ ਹਾਂ। ਪਰਮਾਤਮਾ ਨੂੰ ਅਰਾਧਿਆ ਕਰੀਏ, ਜਪਿਆ ਕਰੀਏ, ਉਹਦੇ ਹਜ਼ੂਰ ਅਰਦਾਸ ਕਰਿਆ ਕਰੀਏ। ਸਾਡਾ ਆਇਆ ਹੋਇਆ ਸਫਲਾ, ਸਤਿਗੁਰੂ ਕਿਰਪਾ ਕਰਨ ਸਾਨੂੰ ਸਭਨਾਂ ਨੂੰ ਸਮਾਤ ਦਾ ਦਾਨ ਬਖਸ਼ਣ। ਇੰਨੀਆਂ ਬੇਨਤੀਆਂ ਪ੍ਰਵਾਨ ਜੀ ਸਤਿਗੁਰੂ ਦੇ ਹਜ਼ੂਰ ਅਰਜ਼ੋਈ ਕਰੀਏ ਮਹਾਰਾਜ ਆ ਸਾਡਾ ਆਇਆ ਹੋਇਆ ਵੀ ਸਫਲਾ ਹੋ ਸਕੇ। ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।